ਸਰੀ ਦੇ ਮਹਾਨ ਨਗਰ ਕੀਰਤਨ ਦੇ ਸਿੱਧੇ ਪ੍ਰਸਾਰਣ ਤੁਸੀਂ ਦੇਖ ਰਹੇ ਹੋ, ਤਾਂ ਇੱਥੇ ਦਸਤਾਰਾਂ ਸਜਾਉਣ ਦੀ ਸੇਵਾ ਵੀ ਨਾਲੋਂ ਨਾਲ ਚੱਲ ਰਹੀ ਹੈ ਕਿ ਜਿਹੜੇ ਨੌਜਵਾਨ ਨੇ ਉਹਨਾਂ ਦੇ ਸਿਰਾਂ ਤੇ ਸੋਹਣੀਆਂ ਦਸਤਾਰਾਂ ਕੇਸਰੀ ਜਿਹੜੀਆਂ ਉਹ ਸਜਾਈਆਂ ਜਾ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਇੱਧਰ ਦਸਤਾਰਾਂ ਸਜਾਉਣ ਦਾ ਕੰਮਕਾਜ, ਭਾਵ ਕਿ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਨੌਜਵਾਨਾਂ ਤੇ, ਦੂਜੇ ਪਾਸੇ ਤੇ ਲੰਮਾ ਲਾਈਨ ਅਪ ਕਿ ਜਿਨ੍ਹਾਂ ਨੌਜਵਾਨਾਂ ਨੇ, ਜਿਨ੍ਹਾਂ ਬੀਬੀਆਂ ਨੇ ਕੇਸਰੀ ਸਜਾਉਣੀ ਹੈ, ਦਸਤਾਰਾਂ ਸਜਾਉਣੀਆਂ ਨੇ, ਤਾਂ ਉਹ ਇੰਤਜ਼ਾਰ ਇੱਥੇ ਕਰ ਰਹੇ ਨੇ ਤਾਂ ਕਿ ਆਪਣੇ ਸਿਰਾਂ ਤੇ ਸੋਹਣੀਆਂ ਦਸਤਾਰਾਂ ਉਹ ਸਜਾ ਸਕਣ। ਸੋ ਤੁਸੀਂ ਦੇਖਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਇੰਤਜ਼ਾਰ ਜਿਹੜਾ ਇੱਥੇ ਕੀਤਾ ਜਾ ਰਿਹਾ, ਤੇ ਦੂਜੇ ਪਾਸੇ ਜਿਹੜੇ ਪ੍ਰਬੰਧਕ ਨੇ ਜਿਨ੍ਹਾਂ ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ, ਸੋ ਉਹ ਦਸਤਾਰਾਂ ਸਜਾਉਣ ਦੀ ਸੇਵਾ ਨੂੰ ਅੱਗੇ ਜਿਹੜਾ ਉਹ ਲਗਾਤਾਰ ਵਧਾ ਰਹੇ ਨੇ। ਸੋ ਦੇਖੋ ਕਿ ਫਲੋਰ ਜਿਹੜਾ ਉਹ ਲਗਾਇਆ ਹੋਇਆ ਤੇ ਇੱਥੇ ਦਸਤਾਰਾਂ ਸਜਾਉਣ ਦੀ ਗੱਲਬਾਤ ਕਰਦੇ ਆ ਜੀ। ਕੀ ਕਹੋਗੇ, ਦਸਤਾਰਾਂ ਸਜਾਉਣ ਦੀ ਸੇਵਾ ਜਿਹੜੀ ਚੱਲ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਹਿਲਾਂ ਤਾਂ ਜੀ Khalsa Sajna Diwas ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਇੱਥੇ ਸੇਵਾ ਹੈਗੀ ਜੀ ਪੱਗਾਂ ਦੀ ਚੱਲ ਰਹੀ। ਅੱਜ ਸਾਰਾ ਦਿਨ ਅਸੀਂ ਪੱਗਾਂ ਬੰਨ੍ਹਣੀਆਂ, ਸਵੇਰੇ 8 ਵਜੇ ਸਟਾਰਟ ਕੀਤਾ ਸੀਗਾ ਤੇ ਸ਼ਾਮ ਤੱਕ ਇਸੇ ਤਰ੍ਹਾਂ ਚੱਲੇਗਾ। ਕੋਈ ਵੀ ਵੀਰ ਭੈਣ ਆ ਕੇ ਦਮਾਲਾ ਸਜਾਉਣਾ, ਦਸਤਾਰ ਸਜਾਉਣੀ ਆ, ਅਸੀਂ ਪ੍ਰੋਵਾਈਡ ਵੀ ਕਰਦੇ ਹਾਂ ਤੇ ਬੰਨ੍ਹਦੇ ਵੀ ਹਾਂ, ਕੋਈ ਵੀ ਆ ਸਕਦਾ ਜੀ।
ਤੇ ਹਰ ਸਾਲ ਤੁਹਾਡੇ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ ਜੀ?
ਅਸੀਂ ਤਕਰੀਬਨ 7-8 ਸਾਲ ਤੋਂ ਸੇਵਾ ਕਰ ਰਹੇ ਹਾਂ ਜੀ ਇਸੇ ਸਿੱਖ ਮੋਟਰਸਾਈਕਲ ਕਲੱਬ ਵੱਲੋਂ, ਔਰ ਟਰਬਨ ਵਾਲਾ ਸਾਡਾ ਸਟੋਰ ਹੈਗਾ। ਇੱਥੇ ਤੁਸੀਂ ਕੋਈ ਵੀ ਆ ਕੇ, ਅਸੀਂ ਹਰ ਸਾਲ ਦਸਤਾਰ ਕੈਂਪ ਵੀ ਲਾਉਂਦੇ ਹਾਂ। ਹੁਣ ਵੀ 23 ਤੇ 24 ਤੇ 25, 4-3 ਦਿਨ ਵਾਸਤੇ ਦਸਤਾਰ ਕੈਂਪ ਲਗਾਇਆ ਜਾ ਰਿਹਾ, ਸ਼ਾਮ ਨੂੰ 7:30 ਤੋਂ 8:30 ਵਜੇ ਇਸੇ ਪਲੇਸ ਦੇ ਉੱਪਰ। ਕੋਈ ਵੀ ਆ ਕੇ ਵੀਰ ਭੈਣ ਆਪਣਾ ਦਸਤਾਰ ਸਿੱਖ ਸਕਦਾ, ਫ੍ਰੀ ਦੇ ਵਿੱਚ ਹੈ, ਕੋਈ ਕੋਸਟ ਨਹੀਂ ਹੈ।
ਉਹ ਵੀ ਮੁਫਤ ਸੇਵਾ ਕਰਦੇ ਹੋ ਤੁਸੀਂ?
ਬਿਲਕੁਲ ਫ੍ਰੀ ਹੈ ਜੀ। ਹਰ ਸਾਲ ਅਸੀਂ ਹਰ ਮਹੀਨੇ ਕੈਂਪ ਲੱਗਦਾ ਜੀ, ਹਰ ਮਹੀਨੇ 3 ਦਿਨ ਦਾ ਕੈਂਪ ਹੁੰਦਾ। ਕੋਈ ਵੀ ਵੀਰ ਭੈਣ ਆ ਕੇ ਦਸਤਾਰ ਸਿੱਖ ਸਕਦਾ ਬਿਲਕੁਲ ਫ੍ਰੀ ਦੇ ਵਿੱਚ। ਹਾਂਜੀ।
ਤੇ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਦਸਤਾਰਾਂ ਸਜਵਾਉਂਦੀਆਂ ਨੇ ਇੱਥੇ ਜੀ?
ਸਾਡੇ ਕੋਲ ਜੀ ਸਵੇਰੇ 6 ਵਜੇ ਤੋਂ ਲਾਈਨ ਲੱਗੀ ਹੋਈ ਹੈ, ਔਰ ਪਿਛਲੇ ਸਾਲ ਵੀ ਇੱਦਾਂ ਸੀਗਾ, ਪਿਛਲੇ ਸਾਲ ਵੀ ਸਾਡੇ ਕੋਲ 5 ਵਜੇ ਲਾਈਨ ਅਪ ਲੱਗ ਗਈ ਸੀ। ਇਹ ਕਿ ਥੋੜਾ ਲੇਟ ਸਟਾਰਟ ਕੀਤਾ, ਪਰ ਫਿਰ ਵੀ ਸੰਗਤ ਬਹੁਤ ਜ਼ਿਆਦਾ, ਤੁਹਾਡੇ ਸਾਹਮਣੇ ਬਹੁਤ ਲਾਈਨ ਅਪ ਹੈਗਾ ਔਰ ਬਹੁਤ ਸੰਗਤ ਵਿੱਚ ਉਤਸ਼ਾਹ ਆ। ਤੇ ਬਾਕੀ ਸਾਨੂੰ ਫੋਨ ਰਾਤ ਦੇ ਹੀ ਆਈ ਜਾਂਦੇ ਵੀ ਕਿੰਨੇ ਵਜੇ ਸਵੇਰੇ ਆ ਜਾਈਏ, ਕਿੰਨੇ ਵਜੇ ਸਵੇਰੇ ਆ ਜਾਈਏ। ਤੇ ਟਰਬਨ ਵਿਲਾ ਹਮੇਸ਼ਾ ਸਾਰਿਆਂ ਵਾਸਤੇ ਰਾਜੀ ਹੈ ਜੀ, ਹਾਜ਼ਰ ਹੈ ਜੀ ਹਰ।
ਤੇ ਜਦੋਂ ਫੀਲਿੰਗ ਦੀ ਗੱਲਬਾਤ ਆਉਂਦੀ ਹੈ ਕਿ ਸੋਹਣੀ ਦਸਤਾਰ ਜਦੋਂ ਕੋਈ ਨੌਜਵਾਨ ਸਜਾ ਲੈਂਦਾ ਤਾਂ ਉਹਦੇ ਬਾਰੇ ਕੀ ਗੱਲਬਾਤ ਹੁੰਦੀ ਹੈ ਤੇ ਜ਼ਿੰਮੇਵਾਰੀ ਇਹ ਕਿੰਨੀ ਵੱਡੀ ਹੈ ਨਾਲੋਂ ਨਾਲ?
ਬਹੁਤ ਵੱਡੀ ਜ਼ਿੰਮੇਵਾਰੀ ਹੈ ਜੀ ਇੱਕ ਦਸਤਾਰ ਦੀ। ਜੇ ਕਿਸੇ ਦਸਤਾਰ ਬੰਨ੍ਹਣੀ ਆ ਤੇ ਉਹਦਾ ਕਿਰਦਾਰ ਉੱਚਾ ਹੋਣਾ ਚਾਹੀਦਾ, ਕਿਉਂਕਿ ਆਪਾਂ ਮਾੜੀ ਜਿਹੀ ਵੀ ਕਦੇ ਗਲਤੀ ਕਰਦੇ ਆ ਤੇ ਉਹ ਬਹੁਤ ਛੇਤੀ ਪਛਾਣ ਹੁੰਦੇ ਆ। ਮਹਾਰਾਜ ਨੇ ਆਪਣੀ ਪਛਾਣ ਦਿੱਤੀ ਹੈ ਵੀ ਇੱਕ ਵੱਖਰੀ ਪਛਾਣ, ਤੇ ਦਸਤਾਰ ਆਪਣੀ ਇੱਕ ਵੱਖਰੀ ਪਛਾਣ ਹੈ, ਤੇ ਇਹਨੂੰ ਦਸਤਾਰ ਨੂੰ ਸਜਾਈਏ ਤੇ ਇਹਦੀ ਨਾਲ ਮਰਿਆਦਾ ਕਾਇਮ ਰੱਖੀਏ ਸਾਰੇ ਆਪਾਂ, ਬਹੁਤ ਵਧੀਆ ਰਹੂਗਾ ਸਾਰਿਆਂ ਵਾਸਤੇ।
ਤੇ ਕਿੰਨੇ ਕੁ ਟਾਈਮ 'ਚ ਦਸਤਾਰ ਜਿਹੜੀ ਇੱਕ ਨੌਜਵਾਨ ਦੇ ਜਾਂ ਕਿਸੇ ਨੌਜਵਾਨ ਲੜਕੀ ਨੇ ਸਜਾਉਣੀ ਹੈ, ਕਿੰਨੇ ਕੁ ਟਾਈਮ 'ਚ ਸਜਾਈ ਜਾਂਦੀ ਹੈ ਜੀ?
ਇਹ ਅਲੱਗ-ਅਲੱਗ ਸਟਾਈਲ ਆ, ਕੋਈ ਜਿੱਦਾਂ ਦੀ ਕੋਈ ਚਾਹੁੰਦਾ ਹੋਵੇ, ਕੋਈ ਦਮਾਲਾ ਬੰਨ੍ਹਣਾ ਕਿਸੇ ਨੇ, ਦਸਤਾਰ ਬੰਨ੍ਹਣੀ ਆ, ਕੋਈ 3 ਮਿੰਟ ਜਾਂ 4 ਮਿੰਟ, ਵੱਧ ਤੋਂ ਵੱਧ 5 ਮਿੰਟ ਇੱਕ ਬੰਦੇ ਨੂੰ ਇੰਨੇ ਲੱਗਦੇ ਆ। ਔਰ ਸਾਡੇ ਕੋਲ 5 ਜਾਂ 6 ਇਸ ਵੇਲੇ ਵਲੰਟੀਅਰ ਲੱਗੇ ਹੋਏ ਆ, ਤੇ ਲਾਈਨ ਅਪ ਦੇ ਨਾਲ ਨਾਲ ਅਸੀਂ ਛੇਤੀ ਭੁਗਤਾਈ ਜਾਂਦੇ ਹਾਂ, ਕੋਈ ਦਿੱਕਤ ਨਹੀਂ ਆ ਰਹੀ।
ਤੇ ਕਿੰਨੇ ਵਜੇ ਤੱਕ ਤੁਸੀਂ ਜਿਹੜੀ ਇਹ ਸੇਵਾ ਜਾਰੀ ਰੱਖਣੀ ਹੈ?
ਸ਼ਾਮ ਤੱਕ, ਜਦ ਤੱਕ ਮਹਾਰਾਜ ਸਵਾਰੀ ਤੋਂ ਨਿਕਲ ਨਹੀਂ ਜਾਂਦੀ, ਉਹਨਾਂ ਤੱਕ ਅਸੀਂ ਇੱਥੇ ਹਾਜ਼ਰ ਹਾਂ ਜੀ।
ਤੇ ਕੀ ਅਪੀਲ ਜਿਹੜੀ ਉਹ ਕਰੋਗੇ ਜਿਹੜੇ ਸਾਨੂੰ ਸੰਗਤਾਂ ਲਾਈਵ ਦੇਖ ਰਹੀਆਂ ਨੇ, ਨੌਜਵਾਨ ਜਿਨ੍ਹਾਂ ਦੇ ਇੱਛਾ ਹੁੰਦੀ ਹੈ ਕਿ ਸੋਹਣੀ ਦਸਤਾਰ ਸਜਾਈਏ?
ਸਾਰਿਆਂ ਨੂੰ ਇਹੀ ਅਪੀਲ ਆ ਜੀ, ਆਪਣੇ ਦਸਤਾਰਾਂ ਸਜਾਓ ਤੇ ਜਿਹਨੂੰ ਨਹੀਂ ਆਉਂਦੀਆਂ ਸਾਡੇ ਕੋਲ ਪਹੁੰਚੋ, ਅਸੀਂ ਫ੍ਰੀ ਦਸਤਾਰਾਂ ਸਿਖਾਵਾਂਗੇ ਔਰ ਦਸਤਾਰ ਪ੍ਰੋਵਾਈਡ ਵੀ ਕਰਾਂਗੇ। ਕਿਸੇ ਨੂੰ ਝਿਜਕਣ ਦੀ ਲੋੜ ਨਹੀਂ ਹੈ। ਵੈਸੇ ਤਾਂ ਚੰਗੀ ਗੱਲ ਤਾਂ ਇਹ ਹੈ ਵੀ ਦਸਤਾਰ ਜੇ ਵਧੀਆ ਬੰਨੇਗਾ ਕੋਈ ਬੱਚਾ, ਉਹ ਦਿਲ ਵੀ ਕਰੂਗਾ ਬੰਨ੍ਹਣਾ। ਕਈ ਬੱਚੇ ਤਾਂ ਜੋ ਦਸਤਾਰ ਵਧੀਆ ਨਹੀਂ ਬੰਨ੍ਹਦੇ ਤਾਂ ਬੁਲੀ ਦੇਖ ਕੇ, ਬੁਲੀ ਹੁੰਦਾ ਕੋਈ ਬੱਚਾ, ਉਹ ਫਿਰ ਦਸਤਾਰ ਛੱਡ ਦਿੰਦਾ ਬੰਨ੍ਹਣੀ ਵੀ ਮੇਰੇ ਕੋਲ ਤਾਂ ਬੱਝਦੀ ਨਹੀਂ। ਪਰ ਕੋਈ ਫਿਕਰ ਵਾਲੀ ਗੱਲ ਨਹੀਂ, ਟਰਬਨ ਵਿਲਾ ਤੇ ਆਓ, ਅਸੀਂ ਦਸਤਾਰਾਂ ਸਿਖਾਵਾਂਗੇ, ਬਿਲਕੁਲ ਫ੍ਰੀ ਸਿਖਾ ਲਾਂਗੇ ਔਰ ਹਰ ਬੱਚੇ ਨੂੰ ਦਸਤਾਰ ਬੰਨ੍ਹਣੀ ਚਾਹੀਦੀ ਹੈ ਔਰ ਸਿੱਖੀ ਸਰੂਪ ਵਿੱਚ ਹੋਣਾ ਚਾਹੀਦਾ।
ਤੇ ਜਦੋਂ ਬੱਚੇ ਆਉਂਦੇ ਨੇ, ਜਦੋਂ ਉਹਨਾਂ ਦਾ ਦਿਲ ਕਰਦਾ ਦਸਤਾਰ ਸਜਾਉਣ ਨੂੰ, ਤਾਂ ਉਹ ਕੀ ਗੱਲਬਾਤ ਕਰਦੇ ਨੇ? ਕਿ ਮਾਪਿਆਂ ਦੇ ਵੱਲੋਂ ਭੇਜਿਆ ਜਾਂਦਾ ਜਾਂ ਬੱਚਿਆਂ ਦੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਅਸੀਂ ਵੀ ਸੋਹਣੀ ਦਸਤਾਰ ਸਜਾਈਏ?
ਦੁਬਾਰਾ ਬੋਲੋ ਪਲੀਜ਼।
ਵੀ ਜਦੋਂ ਬੱਚੇ ਆਉਂਦੇ ਨੇ ਦਸਤਾਰ ਸਿੱਖਣ ਦੇ ਲਈ ਤੁਹਾਡੇ ਕੋਲੇ, ਤਾਂ ਉਹ ਕੀ ਗੱਲਬਾਤ ਕਰਦੇ ਨੇ, ਕੀ ਹਾਵ ਭਾਵ ਉਹਨਾਂ ਦੇ ਹੁੰਦੇ ਨੇ?
ਹਾਂ ਭਾਵ ਤਾਂ ਪਹਿਲੀ ਗੱਲ ਤਾਂ ਪੇਰੈਂਟਸ ਬੜੇ ਖੁਸ਼ ਹੁੰਦੇ ਆ ਜਦੋਂ ਕੋਈ ਬੱਚਾ ਦਸਤਾਰ ਬੰਨ੍ਹਦਾ ਤੇ ਪੇਰੈਂਟਸ ਕਹਿੰਦੇ ਵੀ ਸਾਡੇ ਵਾਸਤੇ ਇਸ ਤੋਂ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੈ, ਸਾਡੇ ਵਾਸਤੇ ਇਸ ਤੋਂ ਖੁਸ਼ੀ ਦੀ ਗੱਲ ਕੋਈ ਨਹੀਂ। ਔਰ ਹਰ ਬੱਚਾ ਚਾਹੁੰਦਾ ਵੀ ਕਈ ਤਾਂ ਐਸੇ ਬੱਚੇ ਆਉਂਦੇ ਆ ਕਿ ਉਹਨਾਂ ਦੇ ਪੇਰੈਂਟਸ ਦੇ ਉੱਪਰ ਦਸਤਾਰ ਨਹੀਂ ਹੁੰਦੀ ਔਰ ਬੱਚੇ ਕਹਿੰਦੇ ਅਸੀਂ ਦਸਤਾਰ ਬੰਨ੍ਹਣੀ ਹੈ ਔਰ ਪੇਰੈਂਟਸ ਨੂੰ ਬੰਨ੍ਹਣੀ ਪੈਂਦੀ ਆ ਬੱਚਿਆਂ ਕਰਕੇ ਦਸਤਾਰ। ਔਰ ਬੜੀ ਅਸੀਂ ਖੁਸ਼ੀ ਦੀ ਗੱਲ ਅਸੀਂ ਮਾਣ ਮਹਿਸੂਸ ਕਰਦੇ ਹਾਂ ਔਰ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੈ ਕਿ ਜਿਹੜਾ ਵੀ ਸਾਡੇ ਕੋਲ ਆਉਂਦਾ ਆ ਤੇ ਮਹਾਰਾਜ ਦੀ ਕਿਰਪਾ ਦੁਆਵਾਂ ਦੇ ਕੇ ਜਾਂਦਾ ਵੀ ਬੱਚਾ ਦਸਤਾਰਾਂ ਬੰਨ੍ਹਣ ਲੱਗ ਪੈਂਦੇ ਨੇ।
ਤੇ ਸਾਡੇ ਮਨਮੱਤੇ ਇਤਿਹਾਸ ਦੇ ਨਾਲ ਇਸ ਧਰਤੀ ਦੇ ਉੱਪਰ ਬੱਚਿਆਂ ਨੂੰ ਜੋੜਨ ਦੇ ਲਈ ਦਸਤਾਰ ਜਿਹੜੀ ਉਹ ਮਹੱਤਵਪੂਰਨ ਹੈ ਤੁਹਾਡੇ ਹਿਸਾਬ ਦੇ ਨਾਲ?
ਬਹੁਤ ਜ਼ਿਆਦਾ ਜੀ, ਜੇ ਦਸਤਾਰ ਨਹੀਂ ਹੈ ਤਾਂ ਫਿਰ ਕਿਰਦਾਰ ਵੀ ਆਪਣਾ ਹੈ ਨਹੀਂ ਜੀ। ਦਸਤਾਰ ਬਹੁਤ ਜ਼ਰੂਰੀ ਹੈ, ਆਪਣਾ ਵਿਰਸਾ, ਆਪਣੀ ਸਿੱਖੀ, ਆਪਣਾ ਸਾਰਾ ਕੁਝ ਦਸਤਾਰ ਦੇ ਨਾਲ ਹੀ ਆ ਔਰ ਦਸਤਾਰ ਤਾਂ ਬਹੁਤ ਜ਼ਰੂਰੀ ਆ। ਆਪਣਾ ਪਹਿਲੀ ਪਹਿਲੀ ਚੀਜ਼ ਦਸਤਾਰ ਹੀ ਹੈ ਜੀ, ਤੇ ਦਸਤਾਰ ਹੀ ਹੈ ਨਹੀਂ ਕੁਝ ਵੀ ਨਹੀਂ ਆਪਣੇ ਕੋਲ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਤੁਹਾਡਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੋਹਣੀਆਂ ਦਸਤਾਰਾਂ ਨੌਜਵਾਨਾਂ ਦੇ ਜਿਹੜੀਆਂ ਉਹ ਲਗਾਤਾਰ ਸਜਾਈਆਂ ਜਾ ਰਹੀਆਂ ਨੇ। ਕਿਸੇ ਦੇ ਵੱਲੋਂ ਦਮਾਲਾ ਸਾਹਿਬ ਸਜਵਾਉਣਾ ਗਾ ਜਾਂ ਜਿਸ ਢੰਗ ਦੀ ਦਸਤਾਰ ਤੁਸੀਂ ਸਜਾਉਣਾ ਚਾਹੁੰਦੇ ਹੋ ਉਸ ਢੰਗ ਦੀ ਦਸਤਾਰ ਜਿਹੜੀ ਸਜਾਈ ਜਾਂਦੀ ਹੈ। ਤੇ ਜਿਹੜੇ ਨੌਜਵਾਨ ਚਾਹੁੰਦੇ ਨੇ ਕਿ ਉਹ ਸੋਹਣੀਆਂ ਦਸਤਾਰਾਂ ਸਜਾਉਣ, ਤਾਂ ਉਹਨਾਂ ਦੇ ਲਈ ਦਸਤਾਰ ਇੱਥੇ ਪ੍ਰੋਵਾਈਡ ਵੀ ਜਿਹੜੀ ਉਹ ਕਰਵਾਈ ਜਾਂਦੀ ਹੈ। ਭਾਜੀ, ਕਦੋਂ ਤੋਂ ਸੇਵਾ ਜਿਹੜੀ ਤੁਸੀਂ ਕਰ ਰਹੇ ਹੋ?
ਬਾਈ ਸਵੇਰ ਦੇ ਲੱਗੇ ਹੋਏ ਆ ਜੀ। ਮੈਂ ਤਾਂ ਯਾਨੀ ਕਿ ਥੋੜਾ ਟਾਈਮ ਹੋਇਆ ਹਜੇ ਆਏ ਨੂੰ, ਭਾਜੀ ਹੁਣਾਂ ਨੇ ਸਵੇਰ ਤੋਂ ਸ਼ੁਰੂ ਕੀਤਾ, ਸਵੇਰ ਤੋਂ ਚੱਲਦੀ ਹੈ ਸੇਵਾ।
ਤੇ ਬੜਾ ਵੱਡਾ ਲਾਈਨ ਅਪ ਹੈ, ਇਹਦੇ ਬਾਰੇ ਕੀ ਕਹੋਗੇ ਕਿ ਨੌਜਵਾਨ ਦਸਤਾਰਾਂ ਸੋਹਣੀਆਂ ਸਜਾਉਣਾ ਚਾਹੁੰਦੇ ਸਿਰ ਤੇ?
ਇਹਦਾ ਜੀ ਮਿਹਰ ਆ ਵਾਹਿਗੁਰੂ ਦੀ, ਸਾਰੇ ਸਜਾਉਣ ਦਸਤਾਰਾਂ, ਜਿਨ੍ਹਾਂ ਨੇ ਵੀ ਦਸਤਾਰ ਬਣਾਉਣੀ ਆ ਟਰਬਨ ਵਿਲਾ ਤੇ ਪਹੁੰਚੇ ਉਹ, ਤੇ ਇੱਥੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ।
ਸੋ ਵਾਕਈ ਦੇਖੋ ਕਿ ਨੌਜਵਾਨ ਖੜੇ ਨੇ ਜਿਨ੍ਹਾਂ ਨੇ ਕਿ ਸੋਹਣੀਆਂ ਦਸਤਾਰਾਂ ਸਜਾਉਣੀਆਂ ਨੇ। ਨਾਲੋਂ ਨਾਲ ਨੌਜਵਾਨ ਬੱਚੀਆਂ ਸਾਡੀਆਂ ਜਿਹੜੀਆਂ ਕਿ ਸੋਹਣੀਆਂ ਕੇਸੀਆਂ ਜਿਹੜੀਆਂ ਉਹ ਸਜਾਉਣੀਆਂ ਚਾਹੁੰਦੀਆਂ ਨੇ, ਉਹ ਵੀ ਪਹੁੰਚੇ ਹੋਏ ਨੇ। ਇੱਕ ਵੱਡਾ ਲਾਈਨ ਅਪ ਹੈ।
ਤੁਸੀਂ ਬੱਚੇ ਦੇ ਦਸਤਾਰ ਸਜਾਉਣ ਦੇ ਲਈ ਖੜੇ ਹੋ?
ਹਾਂਜੀ, ਬੇਟਾ ਲਾਈਕ ਬਹੁਤ ਕਰਦਾ ਆ ਵਿਸਾਖੀ ਤੇ ਦਸਤਾਰ ਬੰਨਣੀ, ਸੋ ਇਸ ਕਰਕੇ ਅਸੀਂ ਬੰਨਣ ਲਈ ਆਏ ਹਾਂ। ਹਾਂਜੀ।
ਤੇ ਜਦੋਂ ਬੱਚਾ ਦਸਤਾਰ ਸਜਾਉਂਦਾ ਤਾਂ ਆਪਣੇ ਵਿਰਸੇ ਦੇ ਨਾਲ, ਕਲਚਰ ਦੇ ਨਾਲ, ਇਤਿਹਾਸ ਦੇ ਨਾਲ ਜੁੜਦਾ।
ਹਾਂਜੀ, ਇਹ ਸਿੱਖ ਧਰਮ ਨੂੰ ਲਾਈਕ ਕਰਦਾ ਆ ਬਹੁਤ, ਹੋਰ ਲਰਨ ਕਰਨਾ ਚਾਹੁੰਦਾ ਹੈ ਉਹਦੇ ਅਬਾਊਟ। ਹਾਂਜੀ।
ਤੇ ਜਦੋਂ ਬੱਚਾ ਦਸਤਾਰ ਸਜਾਉਂਦਾ ਤਾਂ ਮਾਂ ਨੂੰ ਕਿੰਨੀ ਕੁ ਖੁਸ਼ੀ ਜਿਹੜੀ ਉਹ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਆ ਜੀ, ਸਾਡਾ ਬੱਚਾ ਆਪਣੇ ਧਰਮ ਨਾਲ ਜੁੜ ਰਿਹਾ ਹੈ, ਇਹ ਤੋਂ ਵੱਡੀ ਹੋਰ ਕੀ ਖੁਸ਼ੀ ਹੋ ਸਕਦੀ ਹੈ ਪੇਰੈਂਟਸ ਲਈ? ਹਾਂਜੀ।
ਤੁਸੀਂ ਕੀ ਕਹੋਗੇ?
ਹਾਂਜੀ।
ਤੁਸੀਂ ਕੀ ਕਹੋਗੇ?
ਮੈਂ ਬਹੁਤ ਖੁਸ਼ ਹਾਂ, ਮੇਰਾ ਬੇਟਾ ਜੀ ਦਸਤਾਰ ਸਜਾ ਰਿਹਾ। ਇਹ ਹਰ ਪ੍ਰੋਗਰਾਮ ਤੇ ਜਦੋਂ ਵੀ ਆਉਂਦਾ, ਇੰਡੀਆ ਵੀ ਜਾਂਦਾ, ਉੱਥੇ ਵੀ ਦਸਤਾਰ ਸਜਾਉਂਦਾ ਤੇ ਗੁਰਦੁਆਰਾ ਵਗੈਰਾ ਬਹੁਤ ਲਾਈਕ ਕਰਦਾ ਉਹ। ਐਤਕੀ ਦਰਬਾਰ ਸਾਹਿਬ ਰੀਸੈਂਟਲੀ ਜਾ ਕੇ ਆਇਆ ਉਹ ਤੇ ਬਹੁਤ ਜਿੱਦਾਂ ਸਿੱਖ ਧਰਮ ਨੂੰ ਪਿਆਰ ਕਰਦਾ, ਲਾਈਕ ਕਰਦਾ ਜਿੱਦਾਂ, ਤੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ ਕਿ ਸਾਡਾ ਬੇਟਾ ਇਸ ਪਾਸੇ ਜਾ ਰਿਹਾ ਜਿੱਦਾਂ।
ਤੇ ਦਸਤਾਰ ਨਾਲ ਜ਼ਿੰਮੇਵਾਰ ਵੀ ਹੁੰਦਾ ਬੱਚਾ?
ਹਾਂਜੀ।
ਜੇ ਦਸਤਾਰ ਸਜਾਉਂਦਾ ਬੱਚਾ ਤਾਂ ਜ਼ਿੰਮੇਵਾਰ ਵੀ ਹੁੰਦਾ ਨਾਲੋਂ ਨਾਲ।
ਹਾਂਜੀ, ਇਹ ਗੁਰਬਾਣੀ ਬਹੁਤ ਸੁਣਦਾ ਜਿੱਦਾਂ, ਪਾਠ ਆਨਲਾਈਨ ਬਹੁਤ ਸੁਣ ਰਿਹਾ ਜਿੱਦਾਂ, ਸਿੱਖ ਧਰਮ ਦੇ ਬਹੁਤ ਕਲੋਜ਼ ਆ ਜਿੱਦਾਂ ਇਹ, ਤੇ ਜਿੱਦਾਂ ਗੁਰੂਆਂ ਦੇ, ਦਸਾਂ ਗੁਰੂਆਂ ਦੇ, ਪੰਜ ਪਿਆਰਿਆਂ ਦੇ ਤੇ ਸਾਰਿਆਂ ਦੇ ਜਿੱਦਾਂ ਨਾਂ ਇਹਨੂੰ ਮੋਸਟਲੀ ਚੇਤੇ ਆ ਜਿੱਦਾਂ ਯਾਦ ਆ। ਤੇ ਜਿੱਦਾਂ ਵੀ ਇੰਡੀਆ ਲਿਜਾ ਕੇ ਬਹੁਤ ਖੁਸ਼ ਹੈ ਜਿੱਦਾਂ, ਖਾਸ ਕਰਕੇ ਗੁਰਦੁਆਰਿਆਂ ਦੇ ਵਿੱਚ, ਤੇ ਉੱਥੇ ਬਹੁਤ ਲਾਈਕ ਕਰਦਾ ਜਿੱਦਾਂ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਵਾਕਈ ਸੋਹਣੀਆਂ ਦਸਤਾਰਾਂ ਇੱਥੋਂ ਦੇ ਬੋਰਨ ਜਿਹੜੇ ਬੱਚੇ ਨੇ ਤਾਂ ਉਹਨਾਂ ਦੇ ਵੱਲੋਂ ਵੀ ਸਿਰਾਂ ਤੇ ਸੋਹਣੀਆਂ ਦਸਤਾਰਾਂ ਜਿਹੜੀਆਂ ਉਹ ਸਜਾਈਆਂ ਜਾ ਰਹੀਆਂ ਨੇ। ਸੋ ਸਰੀ ਦੇ ਮਹਾਨ ਨਗਰ ਕੀਰਤਨਾਂ ਦੇ ਰੰਗ ਅਸੀਂ ਦੇਖ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪੁੱਜੀਆਂ ਹੋਈਆਂ ਨੇ। ਸ਼ਮੂਲੀਅਤ ਸੰਗਤਾਂ ਦੇ ਵੱਲੋਂ ਜਿਹੜੀ ਉਹ ਕੀਤੀ ਜਾ ਰਹੀ ਹੈ। ਢਾਡੀ ਸਿੰਘਾਂ ਦੇ ਵੱਲੋਂ ਸਿੱਖ ਇਤਿਹਾਸ ਦੀਆਂ ਵਾਰਾਂ ਜਿਹੜੀਆਂ ਨੇ ਉਹ ਗਾਈਆਂ ਜਾ ਰਹੀਆਂ ਨੇ। ਵਾਰਾਂ ਗਾ ਕੇ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾਇਆ ਜਾ ਰਿਹਾ ਹੈਗਾ। ਤੇ ਸੋਹਣੀਆਂ ਦਸਤਾਰਾਂ ਦੀ ਗੱਲਬਾਤ ਆਪਾਂ ਕਰ ਰਹੇ ਸੀ ਤੇ ਨਾਲੋਂ ਨਾਲ ਗੱਲਬਾਤ ਲੰਗਰਾਂ ਦੀ ਕਰੀਏ ਤਾਂ ਲੰਗਰ ਵੀ ਬਹੁਤ ਸੋਹਣੇ ਸਜਾਏ ਹੋਏ ਨੇ। ਹਰ ਪ੍ਰਕਾਰ ਦੇ ਪਕਵਾਨ ਜਿਹੜੇ ਨੇ ਉਹ ਸੰਗਤਾਂ ਦੇ ਬਣਾਏ ਨੇ। ਸੰਗਤਾਂ ਲੰਗਰ ਛਕ ਵੀ ਰਹੀਆਂ ਨੇ, ਲੰਗਰ ਵਰਤਾਏ ਵੀ ਜਾ ਰਹੇ ਨੇ। ਸੋ ਇਹ ਰੌਣਕਾਂ ਨੇ ਖਾਲਸਾਈ ਜਾਹੋ ਜਲਾਲ ਤੇ ਸਰੀ ਦੇ ਮਹਾਨ ਨਗਰ ਕੀਰਤਨਾਂ ਦੀਆਂ, ਜਿਹਦਾ ਸਿੱਧਾ ਪ੍ਰਸਾਰਣ ਤੁਸੀਂ Channel Punjabi ਤੇ ਦੇਖ ਰਹੇ ਹੋ। ਸੋ ਦੇਖਦੇ ਹੋ ਕਿ ਵੱਖ-ਵੱਖ ਲੰਗਰ ਸਟਾਲ ਲੱਗੇ ਹੋਏ ਨੇ ਜਿੱਥੇ ਕਿ ਸੰਗਤਾਂ ਲੰਗਰ ਛਕ ਰਹੀਆਂ ਨੇ। ਸ਼ਮੂਲੀਅਤ ਮਹਾਨ ਨਗਰ ਕੀਰਤਨਾਂ ਦੇ ਵਿੱਚ ਪਰਿਵਾਰਾਂ ਸਮੇਤ ਤਮਾਮ ਸੰਗਤਾਂ ਦੇ ਵੱਲੋਂ ਕੀਤੀ ਜਾਂਦੀ ਹੈ। ਸੋ ਕੀ ਕਹੋਗੇ ਜੀ ਸਰੀ ਦੇ ਨਗਰ ਕੀਰਤਨ ਦੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਪਹਿਲੀ ਵਾਰੀ ਆਏ ਜੀ ਇਹ ਨਗਰ ਕੀਰਤਨ ਦੇ। ਹਾਂਜੀ।
ਬਹੁਤ ਵਧੀਆ, ਠੀਕ ਹੈ ਜੀ।
ਤੁਸੀਂ ਪਹਿਲੀ ਵਾਰੀ ਕੈਨੇਡਾ ਕਦੋਂ ਆਏ ਤੁਸੀਂ?
20 ਕੁ ਦਿਨ ਹੀ ਹੋਇਆ ਜੀ।
20 ਕੁ ਦਿਨ ਹੋਏ ਆ।
ਹਾਂਜੀ।
ਤੇ ਕਿਵੇਂ ਲੱਗ ਰਿਹਾ, ਪੈਂਦਾ ਪੰਜਾਬ ਦਾ ਭੁਲੇਖਾ?
ਹਾਂਜੀ, ਪੂਰਾ ਜੀ, ਪੰਜਾਬ ਦਾ ਐਨ ਭੁਲੇਖਾ ਪੈਂਦਾ ਜੀ ਪੂਰਾ। ਬਹੁਤ ਵਧੀਆ ਜੀ, ਹਾਂਜੀ।
ਅਨੰਦਪੁਰ ਚੇਤੇ ਆਉਂਦਾ ਸਰੀ ਦਾ ਨਗਰ ਕੀਰਤਨ ਦੇ?
ਅਨੰਦਪੁਰ ਪੂਰਾ ਜੀ, ਐਨ ਅਨੰਦਪੁਰ ਸਾਹਿਬ ਤਾਂ ਜੀ ਲਗਾਤਾਰ ਹੀ ਜਾਂਦੇ ਰਹੇ ਅਸੀਂ 24 ਸਾਲ ਜੀ। ਹੁਣ ਵੀ ਜਾ ਕੇ ਆਏ ਸੀ ਅਸੀਂ ਅਨੰਦਪੁਰ ਸਾਹਿਬ ਜੀ, ਹਾਂਜੀ।
ਤੇ ਉਸ ਢੰਗ ਦਾ ਇਕੱਠ ਸਰੀ ਚ ਹੁੰਦਾ?
ਹਾਂਜੀ, ਐਨ ਪੂਰਾ ਵਧੀਆ ਜੀ, ਕਿਰਪਾ ਜੀ ਮਾਲਕ ਦੀ ਪੂਰੀ ਐਨ।
ਸੋ ਵਾਕਈ ਇਹ ਪੰਜਾਬ ਤੋਂ ਪਹੁੰਚੇ ਹੋਏ ਨੇ ਨਗਰ ਕੀਰਤਨਾਂ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ। ਸੋ ਲੰਗਰਾਂ ਦੀ ਗੱਲਬਾਤ ਕਰਦੇ ਹਾਂ ਤਾਂ ਨੌਜਵਾਨਾਂ ਦੇ ਵੱਲੋਂ ਵੀ ਲੰਗਰ ਜਿਹੜੇ ਉਹ ਵਰਤਾਏ ਜਾ ਰਹੇ ਨੇ। ਕੀ ਕਹੋਗੇ ਜੀ, ਕਾਹਦੇ ਲੰਗਰ ਲਗਾਏ ਗਏ ਨੇ?
ਇਸ ਤਰ੍ਹਾਂ ਹੀ ਟੋਸਟਾਂ ਦੇ ਲੰਗਰ ਲਗਾਏ ਗਏ ਜੀ, ਬ੍ਰੈਡ ਟੋਸਟ, ਭੁਜੀਆ ਬਦਾਨਾ, ਚਾਹ ਦਾ ਲੰਗਰ ਲਗਾਇਆ ਗਿਆ ਜੀ ਸੰਗਤਾਂ ਦੇ ਵਾਸਤੇ।
ਤੇ ਸਰੀ ਦੇ ਮਹਾਨ ਨਗਰ ਕੀਰਤਨ ਨੇ, ਕੀ ਕਹੋਗੇ, ਲੱਖਾਂ ਦੀ ਗਿਣਤੀ 'ਚ ਸੰਗਤਾਂ ਜਿਹੜੀਆਂ ਪੁੱਜਦੀਆਂ ਨੇ?
ਸੰਗਤਾਂ ਪਹੁੰਚ ਰਹੀਆਂ ਜੀ, ਕਹਾਂਗੇ ਤੇ ਬਹੁਤ ਵਧੀਆ ਗੁਰੂ ਜੀ ਨੇ ਕਿਰਪਾ ਕੀਤੀ ਹੈ ਜੀ, ਸਾਰੀਆਂ ਸੰਗਤਾਂ ਦੇ ਉੱਤੇ ਦਰਸ਼ਨ ਦੇਣ ਆ ਰਹੀਆਂ ਨੇ ਸੰਗਤਾਂ ਸਾਰੀਆਂ, ਗੁਰੂ ਜੀ ਦੇ ਨਮਸਕਾਰ ਕਰਨ ਆ ਰਹੀਆਂ ਜੀ।
ਤੇ ਹਰ ਸਾਲ ਲਾਏ ਜਾਂਦੇ ਲੰਗਰ ਤੁਹਾਡੇ ਵੱਲੋਂ?
ਹਾਂ, ਪਿਛਲੇ ਸਾਲ ਤੋਂ ਸ਼ੁਰੂ ਕੀਤਾ ਜੀ। ਹਾਂਜੀ, ਜੋ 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 ਗੁਰੂ ਜੀ ਕਿਰਪਾ ਕਰਦੇ ਆ ਜੀ, ਉਸ ਤਰ੍ਹਾਂ ਸੰਗਤਾਂ ਕੋਲੋਂ ਕਰਵਾ ਲੈਂਦੇ ਜੀ ਆਪੇ ਗੁਰੂ ਜੀ।
ਕੀ ਕਹੋਗੇ, ਤੁਸੀਂ ਨੌਜਵਾਨ ਹੋ, ਲੰਗਰਾਂ 'ਚ ਸੇਵਾ ਕਰ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅਸੀਂ ਮਤਲਬ ਸਾਡਾ ਤਾਂ ਪਹਿਲਾ ਸਾਲ ਹੀ ਇੱਥੇ ਲੰਗਰਾਂ ਦੀ ਸੇਵਾ ਕਰਨ ਨੂੰ, ਪਹਿਲਾਂ ਇੰਡੀਆ ਬਹੁਤ ਕੀਤੀ ਹੈ ਅਸੀਂ ਲੰਗਰਾਂ ਦੀ ਸੇਵਾ।
ਮਾਣ ਵਾਲੀ ਗੱਲ ਆ, ਵਾਹਿਗੁਰੂ ਨੇ ਸੇਵਾ ਬਖਸ਼ੀ ਆ ਜਿਹੜੀ ਹਰ ਕਿਸੇ ਨੂੰ ਨਹੀਂ ਮਿਲਦੀ, ਤਾਂ ਓਪਰਚੁਨਿਟੀ ਵਧੀਆ ਮਿਲੀ ਆਪਾਂ ਫਿਰ ਉਹਦਾ ਜਿੱਦਾਂ ਰੱਬ ਆਪਾਂ ਨੂੰ ਦਿੱਤਾ ਵਾਹਿਗੁਰੂ ਨੇ ਲੰਗਰ ਲਾਉਣ ਦੀ ਸੇਵਾ, ਤਾਂ ਆਪਾਂ ਉਹ ਨਿਭਾਉਣੀ ਹੈਗੀ, ਆਪਣਾ ਫਰਜ਼ ਬਣਦਾ। ਹਰ ਕਿਸੇ ਨੂੰ ਨਹੀਂ ਮਿਲਦੀ, ਆਪਾਂ ਲੱਕੀ ਆ ਜਿੰਨਾ ਆਪਾਂ ਨੂੰ ਮਿਲਦੀ ਹੈਗੀ, ਆਪਾਂ ਲਾ ਸਕਦੇ ਹੈਗੇ ਤਾਂ ਆਪਾਂ ਲਾਵਾਂਗੇ।
ਤੇ ਦਸਤਾਰ ਬੜੀ ਸੋਹਣੀ ਸਜਾਈ ਆ, ਤਾਂ ਨੌਜਵਾਨਾਂ ਨੂੰ ਕੀ ਸੁਨੇਹਾ ਜਿਹੜਾ ਉਹ ਦੇਣਾ ਚਾਹੋਗੇ?
ਮੈਂ ਸੁਨੇਹਾ ਦੇਣਾ ਚਾਹੂੰਗਾ ਵੀ ਆਪਾਂ ਸਿਰਫ ਆਪਣੀ ਅਗਲੀ ਪੀੜ੍ਹੀ ਨੇ ਪੰਜਾਬ ਬਚਾਉਣਾ ਗਾ, ਪੱਗਾਂ ਆਪਾਂ ਬਚਾਉਣੀਆਂ ਨੇਗੀਆਂ। ਜਿਨ੍ਹਾਂ ਨੇ ਹਾਲੇ ਵੀ ਵਾਲ ਕੱਟੇ ਉਹ ਫੇਰ ਵੀ ਪਰਨੇ ਬੰਨ੍ਹਦੇ, ਜਿਹੜੀ ਗੱਲ ਤੇ ਮੈਂ ਉਹ ਹੈਗਾ ਗਾ। ਤੇ ਮੈਂ ਚਾਹੁੰਦਾ ਵੀ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਨਾ, ਜੇ ਆਪਾਂ ਨੂੰ ਲੱਗਦਾ ਵੀ ਕਟਾਉਣੇ ਆ, ਹਾਂ ਮੈਂ ਨਹੀਂ ਰੋਕਦਾ, ਪਰ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਨਾ ਕਟਾਈਏ ਤੇ ਆਪਾਂ ਹੀ ਸਿੱਖੀ ਸੰਭਾਲਣੀ ਆ ਅੱਗੇ ਅਗਲੇ ਆਪਾਂ ਪੀੜ੍ਹੀਆਂ ਨੂੰ, ਛੋਟੇ ਭਰਾਵਾਂ ਨੂੰ, ਭੈਣਾਂ ਨੂੰ ਆਪਾਂ ਸਿਖਾਉਣਾ ਕੀ ਆਪਣਾ ਪੰਜਾਬ ਦਾ ਵਿਰਸਾ ਸੀਗਾ, ਕੀ ਆਪਣਾ ਕਲਚਰ ਆ।
ਤੇ ਦਸਤਾਰ ਦੇ ਨਾਲ ਜ਼ਿੰਮੇਵਾਰੀ ਵੀ ਆਉਂਦੀ ਹੈ ਨਾਲੋਂ ਨਾਲ।
ਹਾਂਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿੱਦਾਂ ਸੰਭਾਲਣੀ ਆ। ਹੁਣ ਐਂ ਤਾਂ ਨਹੀਂ ਹੋ ਸਕਦਾ ਨਾ ਵੀ ਤੁਸੀਂ ਪੱਗ ਬੰਨ੍ਹੀ ਆ ਤੇ ਕਿ ਹੱਥ ਲਾ ਕੇ ਚੱਲਦੇ, ਫਿਰ ਤੁਹਾਨੂੰ ਨਾਲ ਸੰਭਾਲਣੀ ਵੀ ਪੈਂਦੀ ਆ ਪੱਗ। ਹਾਂਜੀ।
ਸੋ ਵਾਕਈ ਲੰਗਰ ਜਿਹੜੇ ਚੱਲ ਰਹੇ ਨੇ, ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਕੀ ਕਹੋਗੇ ਜੀ, ਸਰੀ ਦੇ ਮਹਾਨ ਨਗਰ ਕੀਰਤਨਾਂ ਤੇ ਵਾਹਿਗੁਰੂ ਨੇ ਸੇਵਾ ਤੁਹਾਨੂੰ ਜਿਹੜੀ ਬਖਸ਼ੀ ਆ?
ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਅਸੀਂ। ਹਾਂਜੀ, ਹੋਰ ਕੀ ਕਹਾਂ ਮੈਂ?
ਕੀ ਕਹੋਗੇ ਜੀ?
ਭਾਜੀ, ਬਹੁਤ ਉਤਸ਼ਾਹ ਆ ਸਾਰਿਆਂ ਨੂੰ। ਸਾਨੂੰ ਦੇਖੋ, ਬੱਚਿਆਂ ਨੂੰ ਨਾਲ ਆਪਣੇ ਇਨਵੋਲਵ ਕਰਦੇ ਆ ਤੇ ਬੱਚਿਆਂ ਨੂੰ ਵੀ ਇਤਿਹਾਸ ਪਤਾ ਲੱਗਦਾ ਉਹਨਾਂ ਨੂੰ। ਹਾਂ।
ਇਹ ਦਰਸ਼ਨ ਟੀਵੀ। ਹੈਲੋ ਦਾਦੀ, I'm sure you're watching me. ਮੈਂ ਜੈਵੰਸ਼ ਬੋਲ ਰਿਹਾ, ਤੁਹਾਡਾ ਸਭ ਤੋਂ ਛੋਟਾ ਪੋਤਾ, ਬ੍ਰਿਟਿਸ਼ ਕੋਲੰਬੀਆ ਤੋਂ। ਦੇਖਿਆ, ਨਾਮ ਰੋਸ਼ਨ ਕਰਤਾ, ਕਿਹਾ ਸੀ ਮੈਂ ਕਰੂੰਗਾ, but feeling very good. Waheguru ਨੇ ਮੌਕਾ ਦਿੱਤਾ ਸੇਵਾ ਕਰਨ ਦਾ, ਅੱਛਾ ਲੱਗ ਰਿਹਾ। Thank you.
Go put gloves on.
ਸੋ ਬੱਚੇ ਨਾਲ ਸੇਵਾ ਕਰਦੇ ਨੇ ਤਾਂ ਉਹਨਾਂ 'ਚ ਜ਼ਿੰਮੇਵਾਰੀ ਦੀ ਭਾਵਨਾ, ਸੇਵਾ ਦੀ ਭਾਵਨਾ ਜਿਹੜੀ ਆਉਂਦੀ ਹੈ ਇਸ ਤਰ੍ਹਾਂ ਦੇ ਉਪਰਾਲੇ ਨਾਲ।
ਭਾਜੀ, ਬੱਚੇ look forward to it for the whole year. ਮੇਰੀ ਡਾਟਰ ਅੱਗੇ ਸੂਟ ਨਹੀਂ ਪਾਉਂਦੀ ਸੀ, ਕਹਿੰਦੀ, "Mama, I'm looking forward to wear a suit and do seva on this day." So ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਨਗਰ ਕੀਰਤਨ ਪਾਸ ਵੀ ਹੋ ਜਾਂਦਾ ਨਾ, ਤਦ ਤੱਕ ਲੱਗੇ ਰਹਿੰਦੇ ਆ। ਐਂਡ ਤੱਕ ਸਫਾਈ ਕਰਕੇ ਫਿਰ ਘਰ ਨੂੰ ਜਾਂਦੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।